ਉਹ ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ। ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ, ਯਾਦ ਕਰੋ ਤੁਸੀਂ। ਉਹ ਬੱਸਾਂ ਹੀ ਕਿੱਧਰ ਗਈਆਂ, ਪਤਾ ਨਹੀਂ ਕਿੱਧਰ ਗਈਆਂ, ਰੂਟ ਹੀ ਖਤਮ ਕਰਤੇ। ਉਹ ਰੂਟ ਰਿਵਾਈਵ ਕਰਾਂਗੇ, ਨੌਜਵਾਨ ਮੁੰਡਿਆਂ ਨੂੰ ਬੱਸਾਂ ਦਾ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ। ਤਿੰਨ ਹਜ਼ਾਰ ਤੋਂ ਵੱਧ ਰੂਟ ਜਿਹੜਾ ਐਂ ਪਿਆ, ਅਸੀਂ ਸਾਰਾ ਉਹਦਾ ਮੰਗਾ ਲਿਆ ਡਾਟਾ। ਤਿੰਨ ਹਜ਼ਾਰ ਤੋਂ ਵੱਧ ਬੱਸਾਂ, ਯਾਨੀ ਕਿ ਜੇ ਦੋ ਤਿੰਨ ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, ਦਸ ਹਜ਼ਾਰ ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ, ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ ਚ ਬੱਸ ਤੁਹਾਡੀ ਹੋ ਗਈ ਜਦੋਂ ਮੁੜ ਗਿਆ। ਤੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਦੀ ਬਣਾਵਾਂਗੇ, ਇੱਕ ਚੌਸਰ ਬਣ ਜੇ ਚੌਸਰ। ਹੁਣ ਸੁਨਾਮ ਆਉਣਾ, ਸ਼ਹਿਰ ਚ ਆਉਣਾ ਤਾਂ ਚਾਰ ਗੇੜੇ ਲੱਗਣ। ਇੱਕ ਸਵੇਰੇ ਸੱਤ ਅੱਠ ਵਜੇ ਸ਼ਹਿਰ ਚ ਲੈ ਕੇ ਆਏ, ਇੱਕ ਗਿਆਰਾਂ ਵਜੇ ਚਲੀ ਗਈ ਵਾਪਸ, ਫਿਰ ਉਧਰੋਂ ਦੋ ਤਿੰਨ ਵਜੇ ਫੇਰ ਆਈ, ਫਿਰ ਸ਼ਾਮ ਨੂੰ ਛੇ ਵਜੇ ਫੇਰ ਆਈ। ਚੌਸਰ ਕਹਿੰਦੇ ਆ ਆਪਾਂ, ਚੌਸਰ। ਚੌਸਰ ਦੇ ਦੋ ਤੇ ਪਿੰਡਾਂ 'ਚ ਜਿਹੜੇ ਆਮ ਲੋਕ ਨੇ, ਕਦੇ ਕਿਸੇ ਟਰੈਕਟਰ ਦੇ ਡਾਲੇ ਤੇ ਚੜ੍ਹ ਕੇ ਲੰਮਕ ਕੇ ਜਾਂਦੇ ਆ, ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਆ, ਕਦੇ ਕਿਸੇ ਦੀਆਂ। ਇਹ ਆਪਾਂ ਕਿਉਂ ਨਹੀਂ ਕੰਮ ਕਰਦੇ ਵੀ ਬੱਸਾਂ ਜਾਣ ਪਿੰਡਾਂ ਨੂੰ? ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ ਜੋ। ਮੈਂ ਕਿਹਾ ਠੀਕ ਹੈ ਜੀ, ਪੁੱਛੋ। ਕਹਿੰਦੇ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਪੜ੍ਹਨੀ ਆਉਂਦੀ ਹੈ ਨਾ ਲਿਖਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ, ਜੋ ਕਿ ਹੋ ਨਹੀਂ ਸਕਦਾ। ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ, ਕਿਤੋਂ ਵੀ ਲਿਆ ਕੇ, ਤੋੜ ਕੇ, ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ। ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ। ਕਹਿੰਦੇ ਜੀ ਕੈਸੇ? ਮੈਂ ਕਿਹਾ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ, ਉਹਦੇ ਉਦਘਾਟਨ ਤੇ ਚਲਾ ਗਿਆ, ਉਹਦੀ ਲਾਂਚਿੰਗ ਤੇ। ਇਸਰੋ ਨੇ ਕਰਨਾ ਸੀ, ਉਹ ਇਸਰੋ ਆਪਣੀ ਜਿਹੜੀ ਸਪੇਸ ਕੰਪਨੀ ਹੈ, ਇਸਰੋ ਨੇ ਕਰਨਾ ਸੀ। ਉੱਥੇ ਜਾ ਕੇ ਕਹਿੰਦਾ ਮੋਦੀ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ, ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਮਿਲ ਨਹੀਂ ਰਿਹਾ, ਇਸਰੋ ਨਾਲ ਕੀ ਨਾਤਾ ਹੋ ਸਕਦਾ ਬਈ? ਇਸਰੋ ਤਾਂ ਪੜ੍ਹੇ ਲਿਖੇ ਬੰਦਾ ਦਾ, ਸਾਇੰਸਦਾਨਾਂ ਦਾ ਕੰਮ ਹੈ। ਕਹਿੰਦਾ ਜਬ ਮੈਂ ਸਕੂਲ में पढ़ता था, तीसरी चौथी क्लास में था, पढ़ाई में हाथ तंग था, तो मुझे हर एक टीचर आके कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता है। ਇੱਥੇ ਝੋਨੇ ਦੀ ਟਰਾਲੀ ਲੈ ਕੇ ਆਉਂਦਾ ਹੁੰਦਾ ਸੀ, ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ। ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ? ਸ਼ਹੀਦਾਂ ਦੇ ਸਨਮਾਨ ਦੇ ਵਿੱਚ ਇੱਕ ਕਰੋੜ ਰੁਪਈਆ ਜੇ ਕੋਈ ਸ਼ਹੀਦ ਹੁੰਦਾ ਆਪਣਾ ਪੰਜਾਬ ਦਾ ਮੁੰਡਾ ਕਿਤੇ ਵੀ, ਉਹਨਾਂ ਨੂੰ ਦਿੰਨੇ ਆ। ਤੇ ਜਿਹੜੇ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ ਇੱਕ ਕਰੋੜ ਰੁਪਈਆ ਸੋਨੇ ਦੇ ਤਗਮੇ ਦਾ, ਪਚੱਤਰ ਲੱਖ ਰੁਪਈਆ ਚਾਂਦੀ ਦੇ ਤਗਮੇ ਦਾ, ਪੰਜਾਹ ਲੱਖ ਰੁਪਈਆ ਕਾਂਸੀ ਦੇ ਤਗਮੇ ਦਾ। ਤੇ ਨਾਲੇ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ ਕਿ ਉਹ ਬੂਟ ਤਾਂ ਲੈ ਲਓ, ਉਹ ਜਿਨ੍ਹਾਂ ਨੂੰ ਪਾ ਕੇ ਭੱਜਣਾ ਉੱਥੇ।
ਓਏ ਉਹ ਗੱਦੇ ਤਾਂ ਲੈ ਲਓ ਜਿਨ੍ਹਾਂ ਤੇ ਕੁਸ਼ਤੀ ਕਰਨੀ ਆ ਉੱਥੇ, ਇੱਥੇ ਮਿੱਟੀ ਤੇ ਪ੍ਰੈਕਟਿਸ ਕਰੀ ਜਾਂਦੇ, ਉੱਥੇ ਗੱਦੇ ਹੁੰਦੇ ਨੇ, ਗੱਲ ਹੀ ਨਹੀਂ ਬਣਦੀ ਜੀ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ ਪਹਿਲਾਂ ਪੈਸੇ ਦੇ ਕੇ ਪਲੇਅਰ ਤਿਆਰ ਕਰਾਂਗੇ। ਉੱਨੀ ਪਲੇਅਰ ਗਏ ਹੋਏ ਆ ਓਲੰਪਿਕ ਦੇ ਵਿੱਚ ਆਪਣੇ, ਉੱਨੀ, ਔਰ ਹਾਕੀ ਦੀ ਟੀਮ 'ਚ ਗਿਆਰਾਂ ਚੋਂ ਦਸ ਪੰਜਾਬ ਦੇ ਨੇ। ਉਹਨਾਂ ਨੂੰ ਘੱਟੋ ਘੱਟ ਖੇਡਾਂ ਵਾਲੇ ਪਾਸੇ ਰੁਚੀ ਹੋਣੀ ਚਾਹੀਦੀ ਹੈ, ਆਪਣਾ ਕਰੀਅਰ ਬਣਾਉਣ। ਤੇ ਸਟੇਡੀਅਮ ਵਾਸਤੇ ਮੈਨੂੰ ਤੁਸੀਂ ਪ੍ਰੋਜੈਕਟ ਬਣਾ ਦਿਓ, ਕਿੰਨੇ ਕਰੋੜ ਲੱਗੂਗਾ, ਸਿੰਥੈਟਿਕ ਟਰੈਕ ਹੀ ਲਾਵਾਂਗੇ ਹੁਣ ਫਿਰ। ਹੁਣ ਜੇ ਕਰਨੀ ਲੱਗਿਆ ਨਾ ਦੂਜੇ ਹੀ ਕਰੋ ਫਿਰ, ਹੁਣ ਮਿੱਟੀ ਵਾਲਾ ਨਾ ਕਰਿਓ, ਕਿਉਂਕਿ ਅਗਲੇ ਚਾਲੀ ਸਾਲ ਵਾਸਤੇ ਕੰਮ ਕਰਨਾ। ਹੁਣ ਆਪਾਂ ਐ ਥੋੜੀ ਆ ਵੀ ਮਿੱਟੀ ਦਾ ਫੇਰ ਬਣਾ ਦੋ ਨਾ, ਹੁਣ ਸਿੰਥੈਟਿਕ ਲਾਵਾਂਗੇ। ਔਰ ਜਿਹੜਾ ਲੇਟੈਸਟ ਆਇਆ, ਦੁਨੀਆ ਦਾ ਲੇਟੈਸਟ ਜਿਹੜਾ ਆਇਆ, ਉਹ ਉਹ ਆਉਂਗੇ। ਐਂਬੂਲੈਂਸਾਂ ਦਿੱਤੀਆਂ ਨੇ, ਜੋ ਦੁਨੀਆ ਦੀਆਂ ਲੇਟੈਸਟ ਐਂਬੂਲੈਂਸਾਂ ਨੇ ਉਹ ਦਿੱਤੀਆਂ ਨੇ। ਉਹ ਇਕੱਲੀ ਐਂਬੂਲੈਂਸ ਨਹੀਂ ਹੈਗੀ ਵੀ ਉਹ ਚ ਬੰਦਾ ਪਾ ਕੇ ਲੈ ਗਏ ਨਾ, ਉਹ 'ਚ ਜੀਵਨ ਰੱਖਿਅਕ ਉਹ ਲੱਗੇ ਹੋਏ ਨੇ, ਉਪਕਰਨ ਲੱਗੇ ਹੋਏ ਨੇ। ਉਹ ਚ ਨਕਲੀ ਸਾਹ ਦੇਣ ਵਾਸਤੇ, ਆਕਸੀਜਨ ਵਾਸਤੇ, ਉਹ ਚ ਹੋਰ ਬਹੁਤ ਸਾਰਾ ਇਹੋ ਜਿਹਾ ਜਿਹੜਾ ਇਕਵਿਪਮੈਂਟ ਲੱਗੇ ਹੋਏ ਨੇ ਕਿ ਉਹਨਾਂ ਦੇ ਹੁਣ ਤੱਕ ਸਾਡੀਆਂ ਐਂਬੂਲੈਂਸਸ ਨੇ ਦਸ ਹਜ਼ਾਰ ਤੋਂ ਵੱਧ ਦਿਲ ਦੇ ਮਰੀਜ਼ਾਂ ਦੀ ਜਾਨ ਬਚਾਈ ਹੈ। ਐਂਬੂਲੈਂਸ ਪਹੁੰਚ ਗਈ ਟਾਈਮ ਤੇ, ਬੰਦੇ ਨੂੰ ਟਾਈਮ ਤੇ ਲੈ ਗਏ, ਬਚ ਗਿਆ। ਅੱਸੀ ਅੱਸੀ ਕਾਮਯਾਬ ਡਿਲੀਵਰੀਆਂ ਐਂਬੂਲੈਂਸਾਂ 'ਚ ਹੋਈਆਂ ਨੇ, ਮਤਲਬ ਐਂਬੂਲੈਂਸ ਦੇ ਵਿੱਚ ਬੱਚੇ ਪੈਦਾ ਹੋਏ ਨੇ ਅੱਸੀ। ਔਰ ਕਿਉਂਕਿ ਡਾਕਟਰ ਨਾਲ ਹੁੰਦਾ, ਸਾਰੇ ਸਾਧਨ ਉੱਥੇ ਨਾਲ ਹੁੰਦੇ ਨੇ। ਸੋ ਇਹ ਅੱਜ ਦੇ ਜ਼ਮਾਨੇ ਦੀ ਲੋੜ ਹੈ। ਐਸਐਸਐਫ ਬਣਾਈ ਆਪਾਂ, ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਹੁਣ ਤੱਕ ਪੰਜ ਮਹੀਨਿਆਂ 'ਚ, ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਉਹ, ਪੰਜ ਮਹੀਨਿਆਂ 'ਚ ਹਜ਼ਾਰ ਤੋਂ ਵੱਧ ਬੰਦੇ ਦੀ ਜਾਨ ਬਚਾਤੀ ਜੀ, ਹਜ਼ਾਰ ਤੋਂ ਵੱਧ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ। ਔਰ ਨਾਲ ਇਹ ਵੀ ਨਹੀਂ ਇਕੱਲਾ ਕਿ ਜਾਨਾਂ ਬਚਾਈਆਂ, ਸੱਠ ਲੱਖ ਤੋਂ ਉੱਪਰ ਗਹਿਣੇ ਜਾਂ ਕੈਸ਼ ਜਿਹੜਾ ਗੱਡੀਆਂ 'ਚ ਪਿਆ ਹੁੰਦਾ, ਉਸ ਵੇਲੇ ਕੌਣ ਪੁੱਛਦਾ ਵੀ ਮੇਰਾ ਪਰਸ ਕਿੱਥੇ ਹੈ? ਉਸ ਵੇਲੇ ਤਾਂ ਜਾਨ ਬਚਾਉਣ ਦੀ ਹੁੰਦੀ ਹੈ। ਉਹ ਵੀ ਸੱਠ ਲੱਖ ਰੁਪਈਆ ਉਹਨਾਂ ਦੇ ਘਰੇ ਪਹੁੰਚਾਇਆ ਜੀ, ਜੋ ਗੱਡੀਆਂ 'ਚੋਂ ਸਮਾਨ ਮਿਲਿਆ। ਤੇ ਨਾਲੇ ਸੜਕ ਦੇ ਉੱਤੇ ਕ੍ਰਾਈਮ ਘਟਿਆ, ਕਿਉਂਕਿ ਹਰੇਕ ਤੀਹ ਕਿਲੋਮੀਟਰ ਬਾਅਦ ਗੱਡੀ ਖੜੀ ਹੈ। ਹੁਣ ਉਹ ਮੈਨੂੰ ਕਈ ਸੂਬੇ ਹੋਰ ਪੁੱਛ ਰਹੇ ਨੇ ਵੀ ਇਹ ਕਿਵੇਂ ਕੀਤਾ ਤੁਸੀਂ, ਟ੍ਰੇਨਿੰਗ ਕਿੱਥੇ ਦਿੱਤੀ ਹੈ, ਕਿਹੜੀਆਂ ਗੱਡੀਆਂ ਲਈਆਂ ਨੇ, ਉਹਦੇ 'ਚ ਕੀ ਕੀ ਹੈਗਾ। ਮੈਂ ਕਿਹਾ ਜੀ ਆ ਜਾਓ, ਤੁਹਾਨੂੰ ਦੱਸ ਦਿੰਨੇ ਆ, ਟ੍ਰੇਨਿੰਗ ਵੀ ਦੇ ਦਾਂਗੇ। ਸੋ ਇਹ ਚੀਜ਼ਾਂ ਹੁੰਦੀਆਂ ਜੀ, ਇਹੋ ਜਿਹੀਆਂ ਚੀਜ਼ਾਂ ਕਰੋ ਜਿਹਦੇ ਨਾਲ ਤੁਹਾਡੇ ਤੋਂ ਲੋਕ ਸਿੱਖਣ ਕਿ ਅਸੀਂ ਵੀ ਇਹ ਕਰਨਾ ਹੈ। ਸੋ ਅੱਜ ਉਹਨਾਂ ਦੀ ਸ਼ਹੀਦਾਂ ਦੀ ਜੋ ਯਾਦ ਹੈ, ਉਹਨੂੰ ਮਨਾ ਰਹੇ ਹਾਂ ਤੇ ਉਹ ਉਹਨਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ, ਉਹ ਲੋਕਾਂ ਤੱਕ ਪਹੁੰਚ ਜੇ, ਇਹ ਐਫਰਟ ਕਰ ਰਹੇ ਹਾਂ ਕਿ ਕਾਮਯਾਬੀਆਂ, ਤਰੱਕੀਆਂ ਹੋਣ ਤਾਂ ਉਹਨਾਂ ਦੀ ਕੁਰਬਾਨੀ ਦਾ ਕੋਈ ਫਾਇਦਾ ਹੋਊਗਾ, ਤਾਂ ਉਹਨਾਂ ਦੀ ਕੁਰਬਾਨੀ ਲੇਖੇ ਲੱਗੂਗੀ ਜੇ ਆਪਾਂ ਤਰੱਕੀ ਕਰਾਂਗੇ। ਜੇ ਆਪਾਂ ਬਾਹਰਲੇ ਮੁਲਕਾਂ ਨੂੰ ਹੀ ਜਾਈ ਜਾਣਾ, ਵੀਜ਼ੇ ਲੈ ਲੈ ਕੇ ਚਾਲੀ ਚਾਲੀ ਲੱਖ ਰੁਪਏ ਲਾ ਕੇ ਉਹਨਾਂ ਕੋਲ ਹੀ ਪਹੁੰਚੀ ਜਾਣਾ, ਫਿਰ ਕੀ ਫਾਇਦਾ ਹੋਇਆ? ਉਹ ਕਿਉਂ ਕੀ ਸੋਚਣਗੇ ਫਿਰ ਕਿ ਯਾਰ, ਜੇ ਇਹਨਾਂ ਕੋਲ ਹੀ ਜਾਣਾ ਸੀ, ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਭਗਤ ਸਿੰਘ ਹੋਰੀ ਵੀ ਨੱਬੇ ਨੱਬੇ ਸਾਲ ਦੀ ਉਮਰ ਜਿਉਂ ਲੈਂਦੇ ਬਈ ਵੀ ਜੇ ਜਾਣਾ ਹੀ ਉਹਨਾਂ ਕੋਲੇ ਸੀ ਜਿਨ੍ਹਾਂ ਨੂੰ ਕੱਢਿਆ। ਪਹਿਲਾਂ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲੇ ਪਹੁੰਚਣ ਵਾਸਤੇ ਮਰੀ ਜਾਂਦੇ ਆ। ਸਿਸਟਮ ਦਾ ਕਸੂਰ ਹੈ। ਸ਼ੌਂਕ ਨਾਲ ਜਾਓ ਬਾਹਰ, ਪਰ ਜੇ ਤਰੱਕੀ ਵਾਸਤੇ ਜਾਂਦੇ ਹੋ, ਜੇ ਮਜਬੂਰੀ ਵਾਸਤੇ ਜਾਂਦੇ ਹੋ, ਫਿਰ ਸਿਸਟਮ ਦਾ ਕਸੂਰ ਹੈ। ਸਿਸਟਮ ਬਦਲ ਕੇ ਬਹੁਤ ਸਾਰਾ ਹੁਣ ਘਟ ਗਿਆ, ਉਧਰੋਂ ਆਉਣ ਲੱਗ ਗਏ, ਇੱਧਰ ਨੂੰ ਵਾਪਸ ਆਉਣ ਲੱਗ ਗਏ। ਅਸੀਂ ਵਾਪਸ ਆਉਂਦੇ ਆ ਜੀ, ਅਸੀਂ ਕੰਮ ਕਰਨਾ, ਅਸੀਂ ਬਿਜ਼ਨਸ ਕਰਨਾ। ਅਸੀਂ ਕਿਹਾ ਆ ਜਾਓ, ਤਿੰਨ ਤਿੰਨ ਚਾਰ ਚਾਰ ਮੁੰਡੇ ਰਲ ਕੇ ਕੰਮ ਕਰੋ।